ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਮੱਲੀ, ਬਾਈ ਕੋਲ ਝੋਟੀ ਆ ਜੀ 2.5 ਸਾਲ ਦੀ ਤੇ ਟੀਕੇ ਦੇ ਕਾਬਲ ਆ ਤੇ ਪਤਲੇ ਪਿੰਡੇ 'ਚ ਆ ਤੇ ਦੇਖ ਸਕਦੇ ਤੁਸੀਂ। ਤੇ ਬਾਕੀ ਆਪਾਂ ਕਰਦੇ ਆ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਜਰਨੈਲ ਸਿੰਘ ਮੇਰਾ ਨਾਂ ਜੀ।
ਪਿੰਡ ਜੀ?
ਪਿੰਡ ਮੱਲੀਆਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
ਨੰਬਰ ਹੈਗਾ 75894 40243।
ਹਾਂਜੀ। ਠੀਕ ਹੈ ਜੀ। ਕਿੰਨੇ ਕੁ ਟਾਈਮ ਦੀ ਝੋਟੀ ਵੀਰੇ ਆਪਣੀ ਇਹ?
ਇਹ 2.5 ਸਾਲ ਦੀ ਹੈ ਜੀ।
ਠੀਕ ਹੈ ਜੀ।
ਟੀਕੇ ਦੇ ਕਾਬਲ ਆ।
ਠੀਕ ਹੈ ਜੀ।
ਹਾਂ ਜੀ, ਆਪਾਂ ਵੇਚਣੀ ਆ।
ਕੀ ਰੇਟ ਰੂਟ ਆ ਭਰਾ ਦਾ?
ਰੇਟ ਇਹਦਾ 45,000 ਰੁਪਏ ਮੰਗਦੇ।
ਠੀਕ ਹੈ ਬਾਈ, ਦੇਖ ਸਕਦੇ ਹੋ ਪਤਲੇ ਪਿੰਡੇ ਦੀ ਆ ਤੇ ਮਾੜਾ ਤੋਰ ਕੇ ਵੀ ਦਿਖਾ ਦੇ ਇੱਥੇ, ਤੋਰ ਕੇ ਦਿਖਾ ਦੇ ਮਾੜਾ ਜਿਹਾ। ਹਾਂਜੀ ਬਾਈ, ਦੇਖ ਸਕਦੇ ਹੋ ਤੋਰਾ ਤਰਾ। ਠੀਕ ਹੈ ਜੀ।
ਹਾਂ।
ਝੋਟੀ ਸੁਨੱਖੀ ਆ, ਪਤਲੇ ਪਿੰਡੇ ਦੀ ਆ। ਲਿਆ ਬਾਈ, ਮੋੜ ਲਿਆ, ਮੋੜ ਲਿਆ, ਮੋੜ ਲਿਆ। ਠੀਕ ਹੈ ਜੀ। ਬਾਈ ਜੀ ਨੇ ਤੁਹਾਨੂੰ ਰੇਟ ਦੱਸ 45,000। ਜੇ ਕਿਸੇ ਬਾਈ ਨੂੰ ਜ਼ਰੂਰਤ ਹੋਈ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰਨਾ ਜੀ। ਹਾਂਜੀ ਬਾਈ, ਗਾਂ ਵੀ ਵਿਕਾਊ ਆ?
ਹਾਂ, ਗਾਂ ਵੀ ਵਿਕਾਊ।
ਠੀਕ ਹੈ ਜੀ। ਕਿੰਨਾ ਦੁੱਧ ਦਿੰਦੀ ਵੀਰੇ ਇਹ?
ਇਹ 6 ਲੀਟਰ ਦੁੱਧ ਦਿੰਦੀ ਹੈ ਜੀ।
6 ਲੀਟਰ ਦੁੱਧ ਦਿੰਦੀ ਹੈ?
ਹਾਂ।
ਠੀਕ ਹੈ ਬਾਈ, ਦੇਖ ਸਕਦੇ ਹੋ 6 ਲੀਟਰ ਦੁੱਧ ਆ। ਇਹਨੂੰ ਮਾੜਾ ਕਰੀ ਨੂੰ ਸਾਈਡ ਜੀ। ਤੇ ਟੀਕਾ ਟੂਕਾ ਭਰਿਆ ਬਾਈ ਇਹਨੇ?
ਟੀਕਾ ਨਹੀਂ ਭਰਾਇਆ ਹਜੇ।
ਟੀਕਾ ਭਰਾਇਆ ਨਹੀਂ? ਠੀਕ ਹੈ ਜੀ। ਇਹਦਾ ਕੀ ਰੇਟ ਆ ਭਰਾ?
ਇਹਦਾ 15,000 ਰੁਪਏ ਮੰਗ।
ਠੀਕ ਆ ਬਾਈ, ਇਹਦਾ 15,000। ਠੀਕ ਹੈ ਜੀ। ਤੇ।